ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਮੰਗਾਂ ਨਾ ਮੰਨਣ ਵਾਲਾ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਪਹੁੰਚੇ, ਕੀ ਕਾਰਨ ਕੀ ਹੈ?
ਅੱਜ ਅਸੀਂ ਜਲੰਧਰ ਦੇ ਪੈਨਸ਼ਨਰ ਤੇ ਮੁਲਾਜ਼ਮ ਜਿਹੜੇ ਅਸੀਂ ਇਕੱਠੇ ਆ ਹੋਏ ਆ, ਜੋ ਅਠਾਰਾਂ ਜਨਵਰੀ ਦੀ ਮੀਟਿੰਗ ਸਾਡੇ ਚੰਡੀਗੜ੍ਹ ਹੋਈ ਸੀ ਮੁਲਾਜ਼ਮ ਤੇ ਮੁਲਾਜ਼ਮ ਤੇ ਪੈਨਸ਼ਨਰ ਫਰੰਟ ਦੀ, ਉਹਦੇ ਜੋ ਫੈਸਲੇ ਕੀਤੇ ਗਏ ਸੀ, ਉਹਦੇ ਅਨੁਸਾਰ ਅਸੀਂ ਜਿਹੜਾ ਉਹਨਾਂ ਨੂੰ ਰੂਪਰੇਖਾ ਦੇਣ ਵਾਸਤੇ ਇਕੱਠੇ ਹੋਏ ਆ। ਔਰ ਅੱਜ ਅਸੀਂ ਇਹ ਸਾਰੀ ਗੱਲ ਸਾਰਾ ਸਾਰੀ ਸੋਚ ਲਈ ਹੈ ਕਿ ਜਿਹੜੇ ਐਮਐਲਏ ਹਨ ਜਲੰਧਰ ਜ਼ਿਲ੍ਹੇ ਦੇ, ਉਹਨਾਂ ਨੂੰ ਮੰਗ ਪੱਤਰ ਜਿਹੜਾ ਹੈ ਦਿੱਤਾ ਜਾਵੇ ਤੇ ਮੰਗ ਪੱਤਰ ਜਿਹੜਾ ਉਹਨਾਂ ਦੀ ਡਿਊਟੀਆਂ ਅਸੀਂ ਸਾਰੀਆਂ ਲਾ ਦਿੱਤੀਆਂ ਹਨ। ਵਾਰੀ-ਵਾਰੀ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਕੋਲ ਟਾਈਮ ਲੈ ਕੇ ਤੇ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਔਰ ਨਾਲ ਅਸੀਂ ਇਹ ਬੇਨਤੀ ਵੀ ਕਰਾਂਗੇ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਵਾਂ, ਹੱਕੀ ਮੰਗਾਂ ਵਾਂ, ਇਹ ਆਪਣੇ ਹਾਊਸ ਦੇ ਵਿੱਚ ਉਹ ਆਪਣੇ ਕਰਨ ਦੀ ਕਿਰਪਾਲਤਾ ਕਰਨ, ਸਾਡੀ ਮਦਦ ਕਰਨ, ਕਿਉਂਕਿ ਅਸੀਂ ਬੜੇ ਅਫੈਕਟਡ ਵਾਂ। ਪੈਨਸ਼ਨਰ ਤੇ ਮੁਲਾਜ਼ਮ ਜਿਹੜੇ ਹਨ, ਉਹਨਾਂ ਲਈ ਬਹੁਤ ਇਗਨੋਰ ਹੋ ਰਹੇ ਨੇ ਪਿਛਲੇ ਤਿੰਨ ਸਾਲ ਤੋਂ। ਅਸੀਂ ਆਪਣੇ ਦੁੱਖ ਜਿਹੜਾ ਰੋਣਾ ਰੋਵਾਂਗੇ ਅਤੇ ਉਹਨਾਂ ਨੂੰ ਕਵਾਂਗੇ ਵੀ ਸਾਡਾ ਤੁਸੀਂ ਉੱਥੇ ਸਾਥ ਦਿਓ, ਹਾਊਸ ਦੇ ਵਿੱਚ ਸਾਡਾ ਸਾਥ ਦਿਓ। ਐਪੋਜੀਸ਼ਨ ਵਾਲਿਆਂ ਨੂੰ ਵੀ ਕਵਾਂਗੇ ਔਰ ਸਰਕਾਰ ਵਾਲਿਆਂ ਨੂੰ ਵੀ ਕਵਾਂਗੇ ਵੀ ਤੁਹਾਡੀ ਸਰਕਾਰ ਵਾ, ਤੁਸੀਂ ਜਾ ਕੇ ਆਪਣੇ ਮੁੱਖ ਮੰਤਰੀ ਨੂੰ ਔਰ ਵਿੱਤ ਮੰਤਰੀ ਨੂੰ ਇਹ ਗੱਲ ਕਹੋ ਵੀ ਸਾਡਾ ਕਿੰਨਾ ਡੀਏ ਘੱਟ ਵਾ ਤੇ ਸਾਡੇ ਹੋਰ ਕਿੰਨੀਆਂ ਸਾਡੀਆਂ ਮੰਗਾਂ ਜਿਹੜੀਆਂ ਪੈਂਡਿੰਗ ਪਈਆਂ ਨੇ, ਉਹ ਸਾਡੀਆਂ ਪੂਰੀਆਂ ਕਰਨ ਦੀ ਕਿਰਪਾਲਤਾ ਕਰਨ।
ਮਾੜੀ ਜਿਹੀ ਦੱਸ ਸਕਦੇ ਹੋ ਕਿਹੜੀਆਂ ਕਿਹੜੀਆਂ ਮੰਗਾਂ ਵਾ?
ਸਾਡੀਆਂ ਮੰਗਾਂ ਡੀਏ ਦਾ ਦੇਖੋ ਤੁਸੀਂ, ਸਾਰੀ ਤਰਵੰਜਾ ਪਰਸੈਂਟ ਡੀਏ ਹਰਿਆਣਾ ਵੀ ਲੈ ਰਿਹਾ, ਹਿਮਾਚਲ ਵੀ ਲੈ ਰਿਹਾ, ਸੈਂਟਰ ਵੀ ਲੈ ਰਿਹਾ ਔਰ ਸਾਨੂੰ ਜਿਹੜਾ ਸਾਰਾ ਬਤਾਲੀ ਪਰਸੈਂਟ ਡੀਏ ਦੇ ਰਹੇ ਨੇ। ਸਭ ਤੋਂ ਵੱਡੀ ਮੰਗ ਸਾਡੀ ਇਹ ਆ, ਜਿੱਦਾਂ ਪੈਨਸ਼ਨਰਾਂ ਦਾ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਦੇਣਾ ਸੀ, ਸਾਨੂੰ ਦੋ ਬਤਾਲੀ ਤੇ ਦੋ ਤਰਤਾਲੀ ਦੇ ਕੇ ਬਸ 'ਚ ਹੋਏ ਨੇ। ਸਾਡੀਆਂ ਕੋਈ ਕੋਰਟਾਂ ਵਿੱਚ ਕਈ ਕੇਸ ਪਾਸ ਹੋਏ ਨੇ, ਸਰਕਾਰ ਕੋਈ ਤੱਕ ਤੋਂ ਮਸ ਨਹੀਂ ਹੋ ਰਹੀ। ਇਸ ਤਰ੍ਹਾਂ ਸਾਡੇ ਕੱਚੇ ਜਿਹੜੇ ਮੁਲਾਜ਼ਮ ਨੇ ਪੱਕੇ ਕਰਨ ਵਾਲੇ ਨੇ ਔਰ ਜਿਹੜੇ ਪੁਰਾਣੀ ਪੈਨਸ਼ਨ ਦੀ ਸਕੀਮ ਬਹਾਲ ਕਰਨੀ, ਉਹ ਵੀ ਨਹੀਂ ਹੋ ਰਹੀ। ਇਸ ਵਾਸਤੇ ਮੁਲਾਜ਼ਮਾਂ ਦੀਆਂ ਤੇ ਪੈਨਸ਼ਨ ਦੀਆਂ ਮੰਗਾਂ ਸਾਂਝੀਆਂ ਨੇ। ਅਸੀਂ ਇਸ ਵਾਸਤੇ ਇਹ ਦੱਸਣਾ ਚਾਹੁੰਦੇ ਹਾਂ ਜਾ ਕੇ ਐਮਐਲਏ ਸਾਹਿਬਾਨ ਨੂੰ ਵੀ ਉਹ ਸਾਡੀ ਉੱਥੇ ਜਾ ਕੇ ਹਾਊਸ ਵਿੱਚ ਸਾਡੀ ਮਦਦ ਕਰਨ।
ਕਦੋਂ ਦੀਆਂ ਮੰਗਾਂ ਰੁਕੀਆਂ ਹੋਈਆਂ ਤੁਹਾਡੀਆਂ?
ਮੰਗਾਂ ਸਾਡੀਆਂ ਪਿਛਲੇ ਤਿੰਨ ਸਾਲ ਤੋਂ ਹੋਈਆਂ।
ਜਦੋਂ ਦੀ ਮੌਜੂਦਾ ਸਰਕਾਰ ਆਈ।
ਜਦੋਂ ਦੀ ਮੌਜੂਦਾ ਸਰਕਾਰ ਆਈ ਹੈ, ਇਹਦਾ ਸਾਡਾ ਤੇ ਬਹੁਤ ਜ਼ਿਆਦਾ ਇਹਨਾਂ ਸਾਡੇ ਨਾਲ ਧੱਕਾ ਕਰ ਰਹੀ ਆ। ਬਾਕੀ ਪਹਿਲਾਂ ਵੀ ਇਹਨਾਂ ਕੀਤਾ ਸੀ, ਪਰ ਇਹਨਾਂ ਤੇ ਬਹੁਤ ਜ਼ਿਆਦਾ ਧੱਕਾ ਕੀਤਾ।
ਠੀਕ।